ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਾਖੀ ਸਰਵਣ ਕਰਾਂਗੇ, ਜਦੋਂ ਗੁਰੂ ਸਾਹਿਬ ਜੀ ਇੱਕ ਖੂਹ ਉੱਪਰ ਗਏ ਆ। ਤੇ ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹ ਖੂਹ ਭੂਤਾਂ ਨੇ ਬਣਾਇਆ ਸੀ, ਰਾਤੇ ਰਾਤ ਬਣਾ ਦਿੱਤਾ ਸੀ। ਭਗਤਾ ਨਾਮੀ ਪਿੰਡ ਆ ਉਹ। ਤਾਂ ਆਓ ਉਹਦੀ ਆਪਾਂ ਸਾਖੀ ਜਿਵੇਂ ਜਿਵੇਂ ਕਵੀ ਸੰਤੋਖ ਸਿੰਘ ਜੀ ਨੇ ਦਰਜ ਕੀਤੀ ਹੈ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸਰਵਣ ਕਰੀਏ ਜੀ। ਗੁਰੂ ਮਹਾਰਾਜ ਬਹੁਤ ਸਾਰੇ ਪਿੰਡਾਂ ਤੋਂ ਹੁੰਦੇ ਹੋਏ ਦੀਨਾ ਕਾਂਗੜ ਪਿੰਡ ਮਹਾਰਾਜ ਜੀ, ਇੱਥੇ ਮਹਾਰਾਜ ਨੇ ਜ਼ਫਰਨਾਮਾ ਲਿਖਿਆ ਹੈ। ਇੱਥੋਂ ਮਹਾਰਾਜ ਕਿਤਕ ਕੋਸ ਪਰ ਭਗਤਾ ਗ੍ਰਾਮੂ, ਮਹਾਰਾਜ ਘੋੜਿਆਂ ਤੇ ਕਾਠੀਆਂ ਪਾ ਕੇ ਸਿੰਘਾਂ ਦੇ ਨਾਲ ਭਗਤੇ ਪਿੰਡ ਵਿੱਚ ਪਹੁੰਚੇ ਆ। ਉੱਥੇ ਨਾ ਇੱਕ ਸੋਹਣਾ ਪਿੱਪਲ ਬਣਿਆ ਹੋਇਆ ਸੀਗਾ, ਬਹੁਤ ਵੱਡਾ ਪਿੱਪਲ ਸੀ। ਮਹਾਰਾਜ ਨੇ ਦਰਖਤ ਥੱਲੇ ਆਪਣੇ ਘੋੜੇ ਬੰਨ੍ਹੇ ਆ। ਘੋੜੇ ਤੋਂ ਉਤਰ ਕੇ ਇੱਕ ਸੇਵਕ ਦੇ ਹੱਥ ਵਿੱਚ ਮਹਾਰਾਜ ਜੀ ਨੇ ਘੋੜੇ ਦੀ ਬਾਂਗ ਫੜਾ ਦਿੱਤੀ ਆ। ਉੱਥੇ ਗਲੀਚੇ ਵਿਛਾਏ ਆ, ਸਾਰੇ ਸੁੱਖਾਂ ਦੇ ਨਾਲ ਉੱਪਰ ਸਜ ਗਏ ਆ ਜੀ। ਮਹਾਰਾਜ ਜੀ ਜਦੋਂ ਬੈਠੇ ਨਾ, ਬੈਠ ਗਏ ਤਿਸ ਪਰ ਸੁਖਦਾਏ। ਗੁਰੂ ਜੀ ਨੇ ਸੱਜੇ ਖੱਬੇ ਆਪਣੀ ਨਿਗਾਹ ਜਿਹੜੀ ਆ ਇੱਧਰ ਉੱਧਰ ਕੀਤੀ ਆ, ਦੇਖਿਆ ਕਿ ਨੇੜੇ ਹੀ ਇੱਕ ਖੂਹ ਦੀ ਚਣਵਾਈ ਹੋਈ ਵੀ ਸੀ। ਨਿਕਟ ਰੂਪ ਕੀ ਲੱਗੇ ਚਨਾਈ, ਨਵਾਂ ਹੀ ਖੂਹ ਬਣਿਆ ਹੋਇਆ ਸੀਗਾ। ਉਹ ਇੰਨੇ ਨੂੰ ਨਾ ਇੱਕ ਮਨੁੱਖ ਗੁਰੂ ਜੀ ਦੇ ਪਾਸ ਆਇਆ, ਮਹਾਰਾਜ ਨੂੰ ਬੋਲਿਆ, ਗੁਰੂ ਸਾਹਿਬ ਜੀ ਮੈਂ ਆਪ ਜੀ ਨੂੰ ਨਮਸਕਾਰ ਕਰਦਾ ਹਾਂ। ਗੁਰੂ ਸਾਹਿਬ ਜੀ ਨੇ ਬੜੇ ਪ੍ਰੇਮ ਨਾਲ ਪੁੱਛਿਆ, ਆਓ ਪਿਆਰੇ ਜੀਓ, ਤੇ ਸੋ ਬੂਝਨ ਹੇਤ ਅਲਾਇਓ। ਮਹਾਰਾਜ ਕਹਿੰਦੇ, ਭਾਈ ਸਾਹਿਬ ਜੀ, ਇੱਥੇ ਆ ਖੂਹ ਜਿਹੜਾ ਨਾ ਕੌਣ ਲਗਾ ਰਿਹਾ, ਕਿਹਦਾ ਇਹ ਪਿੰਡ ਆ ਤੇ ਕਿਸ ਦੇ ਇੱਥੇ ਘਰ ਬਣੇ ਹੋਏ ਆ? ਉਹ ਕਹਿਣ ਲੱਗੇ, ਮਹਾਰਾਜ, ਕਰ ਨਰ ਬਹਿਲੋ ਕਾ ਇਹ ਪੋਤਾ, ਜਿਸ ਕੋ ਭਗਤਾ ਨਾਮ ਅਦੋਤਾ। ਇਹ ਭਾਈ ਬਹਿਲੋ ਜੀ ਦਾ ਪੋਤਾ ਤੇ ਇੱਥੇ ਉਹਨਾਂ ਦੀ ਹੀ ਜ਼ਿਆਦਾ ਵੰਸ਼ ਰਹਿੰਦੀ ਆ, ਉਹਨੂੰ ਭਗਤਾ ਭਗਤਾ ਕਰਕੇ ਸਾਰੇ ਕਹਿੰਦੇ ਆ। ਉਹਨਾਂ ਦਾ ਪਿੰਡ ਆ ਤੇ ਖੂਹ ਲਵਾ ਰਹੇ ਆ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਬਹਿਲੋਂ ਜੀ ਸਭ ਤੋਂ ਪਹਿਲੋਂ। ਗੁਰੂ ਮਹਾਰਾਜ ਜੀ ਤੋਂ ਸੰਗਤਾਂ ਨੇ ਪੁੱਛਿਆ, ਸਿੰਘਾਂ ਨੇ ਪੁੱਛਿਆ, ਮਹਾਰਾਜ ਇਹ ਭਾਈ ਬਹਿਲੋ ਜੀ ਕੌਣ ਹੋਏ ਆ? ਫਿਰ ਮਹਾਰਾਜ ਕਹਿੰਦੇ ਨਾ ਵੀ ਬਠਿੰਡੇ ਜ਼ਿਲ੍ਹੇ ਵਿੱਚ ਫਫੜੇ ਪਿੰਡ ਵਿੱਚ 1553 ਵਿੱਚ ਇੱਕ ਸਿੱਧੂਆਂ ਦੇ ਘਰੇ ਬੱਚਾ ਪੈਦਾ ਹੋਇਆ। ਵੱਡਾ ਹੋਇਆ ਤੇ ਸਖੀ ਸਰਵਰ ਦਾ ਚੇਲਾ ਬਣ ਗਿਆ।
ਪਿੰਡ ਵਿੱਚ ਉਹਦੀ ਮਾਨਤਾ ਹੋਣ ਲੱਗੀ। ਹਰ ਸਾਲ ਬਹੁਤ ਸਾਰੇ ਲੋਕਾਂ ਨੂੰ ਨਿਗਾਹੇ ਦੀ ਯਾਤਰਾ ਤੇ ਲੈ ਕੇ ਆਉਂਦਾ ਸੀ। ਇੱਕ ਵਾਰੀ ਅੰਮ੍ਰਿਤਸਰ ਦੀ ਕੋਲੋਂ ਲੰਘਿਆ ਤੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ ਆ। ਮਹਾਰਾਜ ਉਦੋਂ ਦਰਬਾਰ ਸਾਹਿਬ ਦੀ ਸੇਵਾ ਕਰ ਰਹੇ ਸੀ। ਇਹਨੇ ਕੀ ਕੀਤਾ, ਗੁਰੂ ਜੀ ਦੇ ਦਰਸ਼ਨ ਕਰਦਿਆਂ ਹੀ ਆਪਣਾ ਆਪ ਗੁਰੂ ਨੂੰ ਅਰਪਣ ਕੀਤਾ। ਉੱਥੇ ਸਰੋਵਰ ਵਿੱਚੋਂ ਮਿੱਟੀ ਕੱਢਣ ਦਾ ਕੰਮ ਸ਼ੁਰੂ ਕੀਤਾ। ਫਿਰ ਇੱਟਾਂ ਦੇ ਭੱਠੇ ਉੱਤੇ ਕੰਮ ਕੀਤਾ। ਇੱਟਾਂ ਦੀ ਮਜ਼ਬੂਤੀ ਲਈ ਇਹ ਗੋਬਰ ਵੈਸਟਾ ਇਕੱਠੀ ਕਰਕੇ ਆਵੇ 'ਚ ਪਾਉਂਦਾ ਸੀ। ਭਾਈ ਬਹਿਲੋ ਜੀ ਗੁਰੂ ਅਰਜਨ ਦੇਵ ਜੀ ਨੇ ਜਦੋਂ ਅੰਮ੍ਰਿਤਸਰ ਆਸਣ ਲਾਏ ਨਾ, ਤਾਂ ਹੁਕਮ ਹੋਇਆ ਸਰੋਵਰ ਦੀ ਟਹਿਲ ਕਰੇਗਾ ਸੋ ਨਿਹਾਲ ਹੋਵੇਗਾ। ਸੰਗਤਾਂ ਨੇ ਸੇਵਾ ਕੀਤੀ, ਪਰ ਭਾਈ ਬਹਿਲੋ ਜੀ ਨੇ ਐਸੇ ਸਿੱਖ ਸੀ ਜਿਨ੍ਹਾਂ ਨੇ ਸਾਰੇ ਸ਼ਹਿਰ ਦਾ ਕੂੜਾ ਕਰਕਟ ਲਿਆ ਕੇ ਆਵਾ ਪਕਾਇਆ। ਤੇ ਮਹਾਰਾਜ ਜੀ ਨੇ ਇਹਨਾਂ ਨੂੰ ਆਖਿਆ ਸੀ, ਭਾਈ ਬਹਿਲੋਂ ਸਭ ਤੋਂ ਪਹਿਲੋਂ। ਗੁਰਮੁਖ ਪਿਆਰਿਓ, ਗੁਰੂ ਮਹਾਰਾਜ ਨੇ ਇਹਨਾਂ ਨੂੰ ਬਹੁਤ ਪ੍ਰੇਮ ਕੀਤਾ ਸੀਗਾ। ਤਾਂ ਇਹਨਾਂ ਦੀ ਸੰਤਾਨ ਅੱਗੇ ਫਫੜੇ ਭਾਈ ਕੇ ਜਾਂ ਭਾਈ ਕੇ ਫਫੜੇ ਰਹਿੰਦੀ ਆ। ਮਹਾਰਾਜ ਜੀ ਕਹਿੰਦੇ ਇਸੇ ਦੇ ਹੀ ਖਾਨਦਾਨ ਵਿੱਚੋਂ ਭਗਤਾ ਜੀ ਹੋਏ ਆ, ਜਿਨ੍ਹਾਂ ਬਾਰੇ ਆਪ ਜੀ ਨੂੰ ਸਾਖੀ ਸਰਵਣ ਕਰਵਾ ਰਹੇ ਆ। ਭਾਈ ਭਗਤਾ ਜੀ ਭਾਈ ਬਹਿਲੋ ਜੀ ਦੇ ਪੋਤੇ ਹੋਏ ਆ। ਗੁਰਮੁਖ ਪਿਆਰਿਓ, ਤੇ ਪਿੰਡ ਵਿੱਚ ਉਹ ਖੂਹ ਲਵਾ ਰਹੇ ਸੀ। ਮਹਾਰਾਜ ਕਹਿਣ ਲੱਗੇ, ਦਮ ਲਗਨ ਪਾਤਸ਼ਾਹ ਕੇ ਸਾਬੂਣ ਗਰਾਂ ਦਾ ਨਾਉ, ਪੂਰਬ ਇਮ ਹੋਈ ਕਹੂੰ ਗਤ ਇਸਕੇ ਥਾਊ। ਮਹਾਰਾਜ ਕਹਿੰਦੇ ਪੈਸੇ ਤਾਂ ਬਾਦਸ਼ਾਹ ਦੇ ਲੱਗਣ ਤੇ ਸਾਬੂਨ ਪਿੰਡ ਦਾ ਨਾਮ ਹੋਵੇ, ਜਿਵੇਂ ਪਹਿਲਾਂ ਹੋਈ ਆ, ਉਹਦੀ ਗਤੀ ਮੈਂ ਇੱਥੇ ਕਹਿਣਾ। ਸਿੱਖਾਂ ਨੇ ਮਹਾਰਾਜ ਨੂੰ ਪੁੱਛਿਆ, ਮਹਾਰਾਜ ਸਾਨੂੰ ਸਮਝ ਨਹੀਂ ਲੱਗੀ, ਇਹ ਕਥਾ ਅਸੀਂ ਕੰਨਾਂ ਦੇ ਨਾਲ ਸੁਣਨੀ ਚਾਹੁੰਦੇ ਹਾਂ। ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਤੁਰਕਾਂ ਦਾ ਇੱਕ ਬਹੁਤ ਵੱਡਾ ਦੀਵਾਨ ਸੀਗਾ ਜਿਹਨੂੰ ਰਾਮੂ ਕਹਿੰਦੇ ਸੀ ਸਾਰੇ। ਇੱਕ ਲੜਕੀ ਉਹਦੇ ਘਰੇ ਰਹਿੰਦੀ ਸੀ। ਜਦੋਂ ਦੀਵਾਨ ਰਾਮੂ ਅਨੰਦਪੁਰ ਸਾਹਿਬ ਚੱਲ ਕੇ ਆਇਆ ਨਾ, ਉਹਨੇ ਸਭਾ ਵਿੱਚ ਕਿਹਾ, ਮੇਰੀ ਲੜਕੀ ਨੂੰ ਭੂਤ ਚਿੰਬੜਿਆ ਹੈ, ਕੋਈ ਗੁਰਸਿੱਖ ਜੇ ਸੁਚੇਤ ਹੋਵੇ ਉਹ ਭੂਤ ਨੂੰ ਕੱਢ ਦੇਵੇ, ਉਹ ਦੁਬਾਰਾ ਪ੍ਰਵੇਸ਼ ਨਾ ਕਰ ਸਕੇ। ਬਹੁਤ ਇਲਾਜ ਕਰਵਾਏ ਆ ਮਹਾਰਾਜ, ਕੋ ਨ ਸਕਿਓ ਤਾਹੇ ਨਿਰਵਾਰੇ, ਬਹੁ ਉਪਚਾਰ ਕਰੇ ਸਭ ਹਾਰੇ, ਪਰ ਭੂਤ ਨੂੰ ਕੋਈ ਕੱਢ ਨਹੀਂ ਸਕਿਆ। ਇਸੇ ਕਰਕੇ ਮੈਂ ਅਨੰਦਪੁਰ ਸਾਹਿਬ ਆਇਆ। ਇਹ ਸੁਣ ਕੇ ਉਦੋਂ ਫਿਰ ਮਹਾਰਾਜ ਜੀ ਕਹਿੰਦੇ ਸਾਰਿਆਂ ਨੇ ਭਾਈ ਬਹਿਲੋ ਜੀ ਦੇ ਪੋਤੇ ਵੱਲ ਵੇਖਿਆ ਸੀ।
ਇਹ ਭਗਤਾ ਜੀ ਜਿਨ੍ਹਾਂ ਦਾ ਨਾਮ ਆ, ਉਦੋਂ ਕਹਿਣ ਲੱਗੇ ਚਿੰਤਾ ਨਾ ਕਰੋ, ਆਰਾਮ ਆ ਜਾਊਗਾ। ਰਾਮੂ ਸੁਣ ਕੇ ਬਹੁਤ ਖੁਸ਼ ਹੋਇਆ। ਉਹਨੇ ਭਗਤੇ ਦੀ ਸੇਵਾ ਕੀਤੀ ਆ, ਉਹਨੂੰ ਲੈ ਕੇ ਲਾਹੌਰ ਚਲਾ ਗਿਆ। ਰਾਮੂ ਦੇ ਘਰ ਪਹੁੰਚ ਕੇ ਤੇ ਭਾਈ ਭਗਤਾ ਜੀ ਨੇ ਉਹਦੇ ਭੂਤ ਕੱਢ ਤੇ। ਰਾਮੂ ਦੀਵਾਨ ਜਿਹੜਾ ਸੀ ਉਹਨੇ ਹੱਥ ਜੋੜ ਕੇ ਕਿਹਾ, ਮੈਨੂੰ ਦੱਸੋ ਮੈਂ ਤੁਹਾਡੀ ਕਿਵੇਂ ਸੇਵਾ ਕਰ ਸਕਦਾ। ਇਹ ਸੁਣ ਕੇ ਭਗਤੇ ਨੇ ਆਪਣੇ ਕੰਮ ਬਾਰੇ ਦੱਸਿਆ ਕਿ ਮੈਂ ਆਪਦੇ ਪਿੰਡ 'ਚ ਖੂਹ ਲਵਾਉਣਾ ਚਾਹੁੰਦਾ, ਉੱਥੇ ਪੱਕੀਆਂ ਇੱਟਾਂ ਘੱਟ ਆ, ਕਿਤੇ ਨੇੜੇ ਤੇੜੇ ਨਹੀਂ ਮਿਲਦੀਆਂ, ਜਾਂ ਤੇ ਏਕ ਪਚਾਵਾ ਦੇਹੂ ਕੂਪ ਲੱਗੈ ਕਰ ਕਾਰਜ ਏਹੂ। ਇਸ ਕਰਕੇ ਮੈਨੂੰ ਇੱਕ ਆਵਾ ਇੱਟਾਂ ਦਾ ਦੇ ਦਿਓ, ਮੇਰਾ ਖੂਹ ਲੱਗ ਜਾਵੇ, ਇਹ ਨਾ ਕਿ ਮੇਰਾ ਕਾਰਜ ਕਰ ਦਿਓ। ਰਾਮੂ ਬੜਾ ਹੈਰਾਨ ਹੋਇਆ, ਕਹਿਣ ਲੱਗਾ ਕੋਈ ਗੱਲ ਨਹੀਂ, ਜਿੰਨੀ ਤੇਰੀ ਅਭਿਲਾਸ਼ਾ ਉਨੀਆਂ ਇੱਟਾਂ ਲੈ ਲਓ, ਪਰ ਇਹ ਇੱਟਾਂ ਇੰਨੀ ਦੂਰ ਕਿਵੇਂ ਪਹੁੰਚਣਗੀਆਂ? ਗੱਲ ਤਾਂ ਇਹ ਆ, ਲਾਹੌਰ ਕਿੱਥੇ, ਭਗਤਾ ਕਿੱਥੇ, ਊਠਾਂ ਗੱਡਿਆਂ ਤੇ ਇੱਟਾਂ ਜਾ ਨਹੀਂ ਸਕਦੀਆਂ। ਏਤ ਦੂਰ ਗੀ ਪਹੁੰਚੇ ਕੈਸੇ, ਉਸਟ ਸ਼ਕਟ ਤੇ ਜਾਏ ਨਾ ਤੈਸੇ। ਬਹੁਤ ਧਨ ਲੱਗ ਜੇਗਾ, ਮੈਨੂੰ ਕਿਰਪਾ ਕਰਕੇ ਉੱਤਰ ਦਿਓ। ਭਗਤੇ ਨੇ ਕਿਹਾ ਤੁਸੀਂ ਇੱਟਾਂ ਦਿਓ, ਮੈਂ ਆਪੇ ਇਹਨਾਂ ਨੂੰ ਲੈ ਜਾਊਂਗਾ, ਇੱਕ ਰਾਤ ਵਿੱਚ ਹੀ ਲੈ ਜਾਊਂਗਾ, ਆਰਾਮ ਨਾਲ ਪਹੁੰਚ ਕੇ ਖੂਹ ਲਵਾ ਦੂੰਗਾ। ਰਾਮੂ ਨੇ ਇੱਕ ਇੱਟਾ ਆਵਾ ਦਾ ਦੇ ਦਿੱਤਾ। ਵੇਖਣ ਵਾਸਤੇ ਇੱਕ ਆਦਮੀ ਬਿਠਾਇਆ ਵੀ ਇਹ ਲੈ ਕੇ ਕਿਵੇਂ ਜਾਣਗੇ ਇੱਕ ਰਾਤ ਵਿੱਚ ਇੱਟਾਂ। ਕਮਾਲ ਦੀ ਗੱਲ ਹੋ ਗਈ ਵੀ ਇੱਟਾਂ ਇੰਨੀ ਦੂਰ ਲਿਜਾਣੀਆਂ, ਇੱਕ ਦਿਨ 'ਚ ਰਾਤ ਵਿੱਚ ਕਿਵੇਂ ਜਾ ਸਕਦੀਆਂ। ਫਿਰ ਕੀ ਹੋਇਆ? ਸੰਗਤ ਨੇ ਪੁੱਛਿਆ। ਮਹਾਰਾਜ ਕਹਿੰਦੇ ਫਿਰ ਭਗਤੇ ਸਭ ਪ੍ਰੇਤਨ ਕੋ ਪ੍ਰੇਰਾ, ਆਨ ਲੱਗੇ ਢੋਵਣ ਤਿਸ ਬੇਰਾ। ਭਗਤੇ ਨੇ ਸਾਰੀਆਂ ਭੂਤਾਂ ਨੂੰ ਸੱਦ ਲਿਆ। ਸਾਰੇ ਜਿੰਨੇ ਭੂਤ ਪ੍ਰੇਤ ਸੀਗੇ ਉਹਦੇ ਵੱਸ 'ਚ ਸੀਗੇ। ਗੁਰਮੁਖ ਪਿਆਰਿਓ, ਕੁਝ ਲੋਕ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ। ਹੁਣ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਲਿਖਿਆ ਦਰਜ ਆ, ਗੁਰੂ ਅਰਜਨ ਦੇਵ ਜੀ ਕਹਿੰਦੇ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਜਿਹੜੀ ਚੀਜ਼ ਦਾ ਨਾਂ ਉਹ ਹੈਗੀ ਆ, ਹਾਂ ਉਹਦੀ ਨਕਲ ਹੋ ਸਕਦੀ ਆ, ਇਹ ਨਾਮ ਤੇ ਪਖੰਡ ਹੋ ਸਕਦਾ, ਪਰ ਹੈਗੀ ਆ। ਰਹੋ ਵਿਚਾਰ। ਕੀ ਹੋਇਆ? ਭਾਈ ਭਗਤਾ ਜੀ ਨੇ ਸਾਰੀਆਂ ਭੂਤਾਂ ਨੂੰ ਕਿਹਾ ਚੱਕੋ ਇੱਟਾਂ ਚੱਕੋ। ਇੱਕ ਪਹਿਰ ਵਿੱਚ ਸਾਰੀਆਂ ਇੱਟਾਂ ਲੈ ਆਈਆਂ। ਜਿਹੜਾ ਰਾਮੂ ਉੱਥੇ ਉਹਨੇ ਬੰਦੇ ਨੂੰ ਬਹਾਇਆ ਸੀਗਾ ਆਪਦੇ ਨੌਕਰ ਨੂੰ, ਉਹਨੂੰ ਕੁਝ ਨਹੀਂ ਸੀ ਦਿਖਾਈ ਦਿੰਦਾ। ਉਹਨੇ ਰਾਮੂ ਪਾਸ ਜਾ ਕੇ ਕਿਹਾ ਵੀ ਮੈਂ ਰੌਲਾ ਤਾਂ ਸੁਣਿਆ, ਕਿਸੇ ਦਾ ਰੂਪ ਰੰਗ ਅੰਗ ਨਹੀਂ ਵੇਖਿਆ। ਬਹੁਤ ਸ਼ੀਘਰਤਾ ਕਰਕੇ ਇੱਟਾਂ ਲੈ ਗਿਆ ਉਹ। ਰਾਮੂ ਬੜਾ ਹੈਰਾਨ ਹੋਇਆ। ਇਸ ਪ੍ਰਕਾਰ ਭਗਤੂ ਜੀ ਨੇ ਇਹ ਖੂਹ ਲਵਾਇਆ। ਮਹਾਰਾਜ ਕਹਿੰਦੇ ਆਪੀ ਭੂਤ ਮਜ਼ਦੂਰੀ ਕਰੈ, ਹੁਣ ਵੀ ਭੂਤ ਉਹਦੀ ਮਜ਼ਦੂਰੀ ਕਰਦੇ ਆ, ਚੂਨਾ ਇੱਟਾਂ ਲਿਆ ਕੇ ਧਰਦੇ ਆ। ਗੁਰੂ ਅਰਜਨ ਦੇਵ ਜੀ ਆਪਣੇ ਮਨ ਵਿੱਚ ਪ੍ਰਸੰਨ ਹੋ ਕੇ ਉਹਨਾਂ ਨੇ ਨਾ ਸਾਰੇ ਭੂਤਾਂ ਪ੍ਰੇਤਾਂ ਨੂੰ ਭਾਈ ਵਹਿਲੋ ਜੀ ਦੇ ਵੱਸ ਕਰਤਾ ਸੀ।
ਵੀ ਤੁਸੀਂ ਇੰਨੀ ਸੇਵਾ ਕੀਤੀ ਆ, ਆਹ ਜੂਨ ਤੁਹਾਡੀ ਵੱਸ 'ਚ ਹੋ ਗਈ। ਹੁਣ ਇਹਨਾਂ ਦਾ ਪੋਤਾ ਭਗਤਾ ਅੱਗੇ ਬੈਠਾ ਗੱਦੀ ਤੇ, ਭਾਵ ਕਿ ਇਹਨਾਂ ਦੇ ਘਰਾਣੇ ਵਿੱਚ ਹੀ ਆ, ਇਹਦੇ ਕੋਲ ਸਭ ਕੁਝ ਆ। ਚਾਰੇ ਪਾਸਿਆਂ ਦੇ ਭੂਤ ਪ੍ਰੇਤ, ਚਾਰੋਂ ਦਿਸ਼ ਕੋ ਭੂਤ ਪ੍ਰੇਤ, ਤਬ ਤੇ ਇਨਕੈ ਬਸੀ ਨਕੇਤ। ਇਹਨਾਂ ਦੇ ਵੱਸ 'ਚ ਆ ਤੇ ਇਹਨਾਂ ਦੇ ਘਰੇ ਹੀ ਰਹਿੰਦੇ ਆ। ਸਤਿਗੁਰੂ ਜੀ ਨੇ, ਮਹਾਰਾਜ ਜੀ ਨੇ ਜਦੋਂ ਕਥਾ ਸੁਣਾਈ ਨਾ, ਇੰਨੇ ਵਿੱਚ ਕਿਸੇ ਨੇ ਜਾ ਕੇ ਕਿਹਾ ਗੁਰੂ ਜੀ ਪਿੱਪਲ ਥੱਲੇ ਬੈਠੇ ਆ, ਜੋ ਗੱਲਬਾਤ ਗੁਰੂ ਜੀ ਤੇ ਲੋਕਾਂ ਨੇ ਕੀਤੀ ਸੀ ਉਹ ਸੁਣਾ ਦਿੱਤੀ ਆ। ਕਈ ਸਿੰਘ ਗੁਰੂ ਨਾਲ ਜਿੱਥੇ ਖੂਹ ਲੱਗਾ ਉੱਥੇ ਬੈਠੇ ਆ। ਉਸ ਸਮੇਂ ਉੱਥੇ ਭਾਈ ਭਗਤੇ ਦੇ 5 ਪੁੱਤ ਸੀਗੇ। ਉਹਨਾਂ ਵਿੱਚ ਇੱਕ ਵੱਡੀ ਇਸਤਰੀ ਸੀ, ਇੱਕ ਗੁਰਦਾਸ ਨਾਮੀ ਪੁੱਤਰ ਜੰਮਿਆ ਸੀ, ਦੂਜੀ ਨੇ ਤਾਰਾ, ਫਿਰ ਭਾਰਾ, ਮੇਰਾ, ਬਖਤਾ। ਪੰਜੇ ਪੁੱਤਰ ਭਾਈ ਭਗਤੂ ਜੀ ਦੇ ਤਿਆਰ ਹੋ ਕੇ ਆਏ ਆ। ਘੋੜਿਆਂ ਨੂੰ ਸ਼ਿੰਗਾਰ ਕੇ ਚਾਂਦੀ ਦੀ ਕਾਠੀ ਪਾਈ, ਜੀਨ ਰਜਤ ਕੋ ਉੱਪਰ ਪਾਏ, ਸ੍ਰੀ ਸਤਿਗੁਰ ਕੇ ਢਿੱਗ ਲਿਆਏ। ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਆਪ ਜੀ ਅੱਗੇ ਕਿਸੇ ਨੇ ਝੂਠ ਬੋਲਿਆ ਹੈ, ਇਹ ਖੂਹ ਵਿਚਾਰੇ ਦੀ ਕੀ ਗੱਲ ਆ, ਤੁਹਾਡੇ ਪਾਸੋਂ ਅਸੀਂ ਸਭ ਕੁਝ ਲਿਆ, ਛੋਟੇ ਵੱਡੇ ਇਹ ਸਾਰੇ ਅਸੀਂ ਤੁਹਾਡੇ ਦਾਸ ਹਾਂ। ਮਹਾਰਾਜ ਇਹ ਖੂਹ ਤੁਹਾਡੀ ਹੀ ਕਿਰਪਾ ਕਰਕੇ ਉਸਾਰਿਆ। ਇਹ ਭੂਤ ਜਿਹੜੇ ਆ ਨਾ, ਇਹ ਜੇ ਵੱਸ 'ਚ ਸਾਡੇ ਹੋਏ ਆ, ਇਹ ਤੁਹਾਡੀ ਗੁਰੂ ਅਰਜਨ ਦੇਵ ਜੀ ਦੀ ਰਹਿਮਤ ਆ, ਤੁਸੀਂ ਪੰਜਵੇਂ ਜਾਮੇ ਵਿੱਚ ਸਾਨੂੰ ਵਰ ਦਿੱਤਾ। ਮਹਾਰਾਜ ਹਮਰੋ ਸਭ ਘਰ ਬਾਰ ਤੁਮਾਰਾ, ਸਭ ਜਾਚਕਿ ਆਪ ਦਿਤਾਰਾ। ਆ ਸਾਰਾ ਘਰ ਬਾਰ ਵੀ ਤੁਹਾਡਾ ਹੀ ਆ, ਅਸੀਂ ਸਾਰੇ ਮੰਗਤੇ ਆ, ਤੁਸੀਂ ਤਾਂ ਸਾਡੇ ਦਾਤੇ ਹੋ ਜੀ। ਸਤਿਗੁਰੂ ਮਹਾਰਾਜ ਨੇ ਪੰਜਾਂ ਭਰਾਵਾਂ ਵੱਲ ਵੇਖਿਆ ਤੇ ਮਹਾਰਾਜ ਮੁਸਕਰਾਏ, ਕਹਿੰਦੇ ਤੁਸੀਂ ਸਾਡੇ ਹੋ, ਅਸਾਂ ਤੁਹਾਡੇ ਆ, ਸਾਰਾ ਜੱਗ ਜਾਣਦਾ। ਗੁਰਮੁਖ ਪਿਆਰਿਓ, ਸੁੱਖ ਸਾਂਦ ਪੁੱਛੀ, ਖੁਸ਼ੀ ਕੀਤੀ। ਉਹਨਾਂ ਨੇ ਮਹਾਰਾਜ ਨੂੰ ਚਾਂਦੀ ਵਾਲੀ ਕਾਠੀ ਵਾਲਾ ਘੋੜਾ ਭੇਟ ਕੀਤਾ। ਕਹਿੰਦੇ ਮਹਾਰਾਜ ਸਾਡੇ ਘਰੇ ਚੱਲੋ। ਗੁਰੂ ਸਾਹਿਬ ਜੀ ਨੇ ਫਿਰ ਉਹਨਾਂ ਦੇ ਨਾਲ ਜਾਣਾ ਕੀਤਾ। ਮੰਚ ਵਿਛਾਏ ਵਿਛਾਉਣਾ ਛਾਏ, ਬਿਨੇ ਭਣਤ ਤਿਸ ਪਰ ਬੈਠਾਏ। ਸੁੰਦਰ ਵਿਛਾਉਣਾ ਵਿਛਾਇਆ, ਮਹਾਰਾਜ ਨੂੰ ਉੱਪਰ ਬਿਠਾਇਆ। ਗੁਰੂ ਜੀ ਨੂੰ ਵੇਖ ਕੇ ਖੜੇ ਹੋ ਕੇ ਬੋਲੇ, ਸਾਡਾ ਪਰਿਵਾਰ ਸਹਿਜਧਾਰੀ ਆ। ਮਹਾਰਾਜ ਅਸੀਂ ਸਹਿਜਧਾਰੀ ਆ, ਅੰਮ੍ਰਿਤਧਾਰੀ ਨਹੀਂ ਹੈਗੇ। ਜੇ ਕਹੋ ਤਾਂ ਪ੍ਰਸ਼ਾਦਾ ਤਿਆਰ ਕਰੀਏ। ਗੁਰੂ ਜੀ ਕਹਿੰਦੇ ਤੁਹਾਡੇ ਉੱਪਰ ਸਾਡੀ ਬਹੁਤ ਕਿਰਪਾ ਹੈ, ਤੁਹਾਡਾ ਦਿੱਤਾ ਸਭ ਕੁਝ ਸਾਨੂੰ ਪ੍ਰਵਾਨ। ਫਿਰ ਸਾਰੇ ਭਰਾਵਾਂ ਨੇ ਮਿਲ ਕੇ ਸ਼ਰਧਾ ਨਾਲ ਮੱਥਾ ਟੇਕਿਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਹੈ ਸਿੰਘਾਂ ਨੂੰ, ਤੇ ਗੁਰੂ ਮਹਾਰਾਜ ਜੀ ਫਿਰ ਸਹਿਜ ਸੁਭਾਅ ਤੰਬੂ ਵਿੱਚ ਬਿਰਾਜ ਗਏ।
ਗੁਰੂ ਪਿਆਰਿਓ, ਇਹਨਾਂ ਨੇ ਨਾ ਗੁਰੂ ਕੇ ਸਿੱਖਾਂ ਵਾਸਤੇ ਭੋਜਨ ਭੇਜਿਆ, ਗੁਰੂ ਕੇ ਘੋੜਿਆਂ ਵਾਸਤੇ ਘਾਹ ਦਾਣਾ ਸਭ ਕੁਝ ਦਿੱਤਾ। ਆਨਿਓ ਭੋਜਨ ਤਿਆਰ ਕਰ ਬਹੁ ਸਵਾਦਲ ਧਰ ਪ੍ਰੀਤ। ਥਾਲ ਪਰੋਸ ਕੇ ਗੁਰੂ ਜੀ ਅੱਗੇ ਰੱਖਿਆ, ਸਾਰੇ ਸਿੰਘਾਂ ਦੀ ਸੇਵਾ ਕੀਤੀ। ਤਾਂ ਗੁਰਮੁਖੋ, ਭਾਈ ਬਹਿਲੋ ਜੀ ਜਿਹੜੇ ਸੀਗੇ ਨਾ ਗੁਰਮੁਖ ਪਿਆਰਿਓ, ਉਹਨਾਂ ਦੇ ਪੋਤਰੇ ਭਾਈ ਭਗਤਾ ਜੀ ਹੋਏ ਅੱਗੇ। ਉਹਨਾਂ ਨੇ ਜਿਹੜਾ ਇਹ ਖੂਹ ਸੀਗਾ ਭੂਤਾਂ ਨੇ ਰਾਤੇ ਰਾਤ ਬਣਾਤਾ ਸੀ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜੇ ਤੁਹਾਨੂੰ ਇਹ ਗੱਲ ਮਿੱਥ ਲੱਗਦੀ ਆ, ਤੁਸੀਂ ਭਾਈ ਭਗਤੇ ਪਿੰਡ ਜਾਇਓ, ਉੱਥੇ ਜਾ ਕੇ ਅੱਜ ਵੀ ਉਹ ਲਿਖਿਆ ਹੋਇਆ ਭੂਤਾਂ ਵਾਲਾ ਖੂਹ। ਹੁਣ ਜਦੋਂ ਤੁਸੀਂ ਕਦੇ ਭਗਤਾ ਭਾਈ ਪਿੰਡ ਵਿੱਚ ਜਾਓਗੇ ਨਾ, ਉੱਥੋਂ ਦੇ ਬਜ਼ੁਰਗ ਤੁਹਾਨੂੰ ਭੂਤਾਂ ਵਾਲਾ ਖੂਹ ਉੱਥੇ ਲਿਖਿਆ ਹੋਇਆ ਉੱਪਰ ਭੂਤਾਂ ਵਾਲਾ ਖੂਹ, ਆਪ ਤੁਹਾਨੂੰ ਇੰਟਰਵਿਊ ਵੀ ਉਹਨਾਂ ਦੀ ਹੋਈ ਵੀ ਆ, ਤੁਸੀਂ ਇੰਟਰਨੈਟ ਦੇ ਉੱਪਰ ਦੇਖ ਵੀ ਸਕਦੇ ਹੋ ਜਾ ਕੇ ਕਿਸ ਤਰ੍ਹਾਂ ਪਿੰਡ ਦੇ ਬਜ਼ੁਰਗ ਕਹਿੰਦੇ ਆ, ਭਾਈ ਬਹਿਲੋ ਜੀ ਦੇ ਪੋਤੇ ਹੋਏ ਭਾਈ ਭਗਤਾ ਜੀ। ਭਾਈ ਬਹਿਲੋ ਜੀ ਨੂੰ ਗੁਰੂ ਅਰਜਨ ਦੇਵ ਜੀ ਨੇ ਵਰ ਦਿੱਤਾ, ਭਾਈ ਬਹਿਲੋਂ ਸਭ ਤੋਂ ਪਹਿਲੋਂ, ਤੇ ਭੂਤਾਂ ਪ੍ਰੇਤਾਂ ਤੁਹਾਡੇ ਵੱਸ 'ਚ ਹੋਣਗੀਆਂ 10ਵੇਂ ਜਾਮੇ ਤੱਕ, ਜਦੋਂ ਤੱਕ ਅਸੀਂ ਰਹਾਂਗੇ। ਫਿਰ ਇਹਨਾਂ ਦੇ ਪੋਤੇ ਨੇ ਉਹ ਰਾਮੂ ਦੀ ਬੇਟੀ ਉਹਨੂੰ ਠੀਕ ਕਰਤਾ ਸੀ। ਉਹਨੇ ਆਖਿਆ ਮੰਗੋ ਜੋ ਮੰਗਦੇ ਹੋ ਮੰਗੋ। ਇਹਨਾਂ ਆਖਿਆ ਸਾਡੇ ਗਾਵਾਂ ਬਹੁਤ ਆ, ਪਸ਼ੂ ਜਾਨਵਰ, ਅਸੀਂ ਖੂਹ ਲਵਾਉਣਾ ਚਾਹੁੰਦੇ ਹਾਂ ਇੱਕ ਪਿੰਡ 'ਚ, ਇੱਟਾਂ ਦੇ ਦਿਓ। ਤੁਹਾਡੇ ਇੱਟਾਂ ਦੇ ਆਵੇ ਹੁੰਦੇ ਸੀ ਉਹਨਾਂ ਦੇ। ਉਹਨਾਂ ਆਖਿਆ ਇੱਟਾਂ ਦੇ ਦੂੰ ਪਰ ਇੰਨੀ ਦੂਰ ਪਹੁੰਚਾਈਆਂ ਨਹੀਂ ਜਾਣੀਆਂ। ਭਾਈ ਭਗਤਾ ਜੀ ਕਹਿੰਦੇ ਮੈਂ ਆਪੇ ਲੈ ਜਾਊਂਗਾ ਇੰਨੀ ਦੂਰ। ਦੇਖੋ, ਲਾਹੌਰ ਤੋਂ ਭਗਤਾ ਭਾਈ ਪੰਜਾਬ ਦੇ ਵਿੱਚ ਲੈ ਕੇ ਆਉਣੀਆਂ ਸੀ ਇੱਟਾਂ ਗੁਰਮੁਖ ਪਿਆਰਿਓ। ਤੇ ਉਦੋਂ ਫਿਰ ਕੀ ਹੋਇਆ, ਭੂਤਾਂ ਤੋਂ ਇੱਟਾਂ ਚੁਕਾ ਕੇ ਰਾਤੇ ਰਾਤ ਖੂਹ ਬਣਾਇਆ। ਬਣਿਆ ਤਾਂ ਗੁਰੂ ਦੀ ਕਿਰਪਾ ਨਾਲ ਆ ਨਾ, ਤਾਂ ਹੀ ਤਾਂ ਉਹ ਕਹਿੰਦੇ ਭਾਈ ਬਹਿਲੋ ਜੀ ਦੇ ਪੁੱਤਰ ਵੀ ਮਹਾਰਾਜ ਇਹ ਅਸੀਂ ਨਹੀਂ ਬਣਾਇਆ, ਤੁਸੀਂ ਅਸੀਸਾਂ ਦਿੱਤੀਆਂ, ਪੰਜਵੇਂ ਜਾਮੇ ਵਿੱਚ ਇਹ ਖੂਹ ਬਣ ਗਿਆ। ਤੁਸੀਂ ਅੱਜ ਜਾਓਗੇ ਉੱਥੇ ਬਜ਼ੁਰਗ ਜਿਹੜੇ ਸੱਥ 'ਚ ਬੈਠੇ ਹੋਣਗੇ, ਤੁਹਾਨੂੰ ਇਤਿਹਾਸ ਵੀ ਦੱਸਣਗੇ, ਕਹਿਣਗੇ ਵਾਕਈ ਇਹ ਗੱਲ ਸੱਚੀ ਆ, ਇਹ ਖੂਹ ਰਾਤੇ ਰਾਤ ਹੀ ਬਣਿਆ। ਇਹ ਖੂਹ ਦੇ ਲਾਗੇ ਹੀ ਗੁਰਦੁਆਰਾ ਮਹਿਲ ਸਾਹਿਬ ਵੀ ਬਣਿਆ ਹੋਇਆ, ਕਿਉਂਕਿ ਉਹ ਭਾਈ ਭਗਤਾ ਜੀ ਦਾ ਘਰ ਸੀਗਾ। ਉਹਨੂੰ ਵੀ ਹੁਣ ਗੁਰਦੁਆਰਾ ਸਾਹਿਬ ਉੱਥੇ ਸੁਸ਼ੋਭਿਤ ਹੋ ਚੁੱਕਾ। ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ। ਜੇ ਕਿਸੇ ਨੂੰ ਸ਼ੱਕ ਆ ਤੇ ਜਾ ਕੇ ਤੁਸੀਂ ਪਿੰਡ ਦੇ ਬਜ਼ੁਰਗਾਂ ਤੋਂ, ਪਿੰਡ ਦੇ ਗੁਰਮੁਖ ਪਿਆਰਿਆਂ ਤੋਂ ਪੁੱਛ ਸਕਦੇ ਆ ਇਹਦਾ ਇਤਿਹਾਸ। ਕੁਝ ਵਿਦਵਾਨ ਇਹ ਵੀ ਕਹਿੰਦੇ ਆ ਕਿ ਇੱਥੇ ਭਾਈ ਭਗਤਾ ਜੀ ਨੇ ਕਿਹਾ ਸੀਗਾ ਵੀ ਕਿਸੇ ਨੇ ਪਿੰਡ ਵਿੱਚ ਚੱਕੀ ਨਹੀਂ ਪੀਹਣੀ, ਸਵੇਰੇ ਉੱਠ ਕੇ ਖੜਕਾ ਨਹੀਂ ਕਰਨਾ, ਭਾਵ ਕਿ ਉਹ ਭੂਤਾਂ ਪ੍ਰੇਤਾਂ 3 ਕੁ ਵਜੇ ਤੱਕ ਇੱਟਾਂ ਢੋਂਦੀਆਂ ਰਹੀਆਂ, ਚੂਨਾ ਜੋ ਵੀ ਹੁੰਦਾ ਸੀ ਪੁਰਾਣੇ ਜ਼ਮਾਨੇ ਵਿੱਚ ਗਾਰਾ, ਤੇ ਬਾਅਦ ਵਿੱਚ ਕਿਸੇ ਬੀਬੀ ਨੇ ਉੱਠ ਕੇ ਚੱਕੀ ਪੀਹ ਲਈ ਸੀ। ਉਹ ਚੱਕੀ ਪੀਤੀ, ਇਹਨਾਂ ਦਾ ਕੰਮ ਰੁਕ ਗਿਆ। ਫਿਰ ਉਸ ਤੋਂ ਬਾਅਦ ਪਿੰਡ ਵਾਲੇ ਕਹਿੰਦੇ ਆ ਵੀ ਜਿਹੜਾ ਕੰਮ ਰੁਕ ਗਿਆ ਸੀ ਉਹ ਅਸੀਂ ਸੰਗਤ ਦੀ ਕਿਰਪਾ ਸਦਕਾ ਪੂਰਾ ਕੀਤਾ। 18-19 ਫਰਵਰੀ ਨੂੰ, 20 ਫਰਵਰੀ ਨੂੰ, ਇਹਨਾਂ ਕੁ ਦਿਨਾਂ ਵਿੱਚ ਇੱਥੇ ਬਹੁਤ ਸਾਧ ਸੰਗਤ ਦਾ ਮੇਲਾ ਵੀ ਲੱਗਦਾ, ਗੁਰੂ ਕਾ ਲੰਗਰ ਵੀ ਅਤੁੱਟ ਵਰਤਦਾ, ਕਥਾ ਵਿਚਾਰ ਵੀ ਹੁੰਦੀ ਆ, ਕੀਰਤਨ ਵੀ ਹੁੰਦਾ। ਤੇ ਗੁਰਮੁਖ ਪਿਆਰਿਓ, ਇਹ ਖੂਹ ਦਾ ਜਲ ਵੀ ਬਹੁਤ ਮਿੱਠਾ। ਕਈ ਕਈ ਖੂਹ ਹੁੰਦੇ ਆ, ਉਹਨਾਂ ਦਾ ਜਲ ਜਿਹੜਾ ਬਹੁਤ ਮਿੱਠਾ ਹੁੰਦਾ, ਪੁਰਾਤਨ ਸਮੇਂ 'ਚ ਹੁੰਦੇ ਸੀ। ਇਹ ਖੂਹ ਦਾ ਜਲ ਕਿਹਾ ਜਾਂਦਾ ਅੱਜ ਵੀ ਬਹੁਤ ਮਿੱਠਾ ਹੈ। ਦੇਖ ਲਓ ਗੁਰਮੁਖ ਪਿਆਰਿਓ, 1761 ਈਸਵੀ ਦੇ ਵਿੱਚ ਕਹਿੰਦੇ ਨੇ ਵੀ ਇਹ ਖੂਹ ਬਣ ਕੇ ਤਿਆਰ ਹੋ ਗਿਆ ਸੀ ਮੁਕੰਮਲ। ਉਦੋਂ ਬਾਅਦ ਅੱਜ ਵੀ ਇਹਦਾ ਪਾਣੀ ਜਿਹੜਾ ਟੈਸਟ ਕਰਾਉਂਦੇ ਆ ਨਾ ਅੱਜ ਵੀ, ਤੇ ਉਹ ਇੱਕ ਨੰਬਰ ਆਉਂਦਾ। ਆਪਣੇ ਘਰ ਦਾ ਪਾਣੀ ਤਾਂ ਖਰਾਬ ਆ ਸਕਦਾ, ਪਰ ਇਹ ਖੂਹ ਦਾ ਪਾਣੀ ਅੱਜ ਵੀ ਇੱਕ ਨੰਬਰ। ਬਹੁਤ ਸੰਗਤਾਂ ਉੱਥੋਂ ਆ ਕੇ ਦੂਰੋਂ ਦੂਰੋਂ ਜਲ ਛਕਦੀਆਂ ਨੇ। ਇਹ ਪਿੰਡ ਦੇ ਬਜ਼ੁਰਗਾਂ ਦੇ ਕਹਿਣ ਦੀ ਗੱਲ ਆ ਕਿ ਇੱਥੇ ਜੇ ਕੋਈ ਸੁੱਖ ਸੁੱਖ ਲਵੇ ਨਾ, ਉਹ ਵੀ ਬੰਦੇ ਦੀ ਪੂਰੀ ਹੋ ਜਾਂਦੀ ਆ। ਤਾਂ ਗੁਰਮੁਖ ਪਿਆਰਿਓ, ਤਾਂ ਇਹ ਇਸ ਤਰ੍ਹਾਂ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੀਗੇ ਉਹ ਇੱਥੇ ਆਏ ਆ। ਇਹਨਾਂ ਦੇ ਪੁੱਤਰਾਂ ਨੂੰ ਅੱਗੇ ਆ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਰਸ਼ਨ ਦਿੱਤੇ ਆ। ਤਾਂ ਵੱਖ-ਵੱਖ ਮਾਨਤਾ ਹੁੰਦੀ ਆ, ਕੁਝ ਲੋਕ ਇਹਨਾਂ ਨੂੰ ਮੰਨਦੇ ਆ, ਗੱਲਾਂ ਨੂੰ ਨਹੀਂ ਮੰਨਦੇ। ਮੇਰਾ ਸਿਰਫ ਜਿਹੜਾ ਮੋਟਿਵ ਸੀਗਾ ਉਹ ਸੀ ਗੁਰੂ ਦਾ ਇਤਿਹਾਸ ਆਪ ਜੀ ਨੂੰ ਸਰਵਣ ਕਰਵਾਉਣਾ, ਮੰਨਣਾ ਨਾ ਮੰਨਣਾ ਉਹ ਆਪ ਦੀ ਮਰਜ਼ੀ ਆ। ਤਰਕ ਕਰਨ ਨੂੰ ਕੀ ਹੈ, ਇੱਕ ਬੱਚਾ ਵੀ ਤਰਕ ਕਰ ਸਕਦਾ, ਇਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਸ਼ਰਧਾ ਰੱਖਣ ਲਈ ਗੁਰੂ ਤੇ ਬਹੁਤ ਵਿਵੇਕ ਬੁੱਧ ਚਾਹੀਦੀ ਹੈ, ਜਿਹੜੀ ਅੱਜ ਦੇ ਸਿੱਖਾਂ ਵਿੱਚ ਹੈ ਨਹੀਂ ਗੀ। ਹੁਣ ਕੁਝ ਲੋਕ ਜਿਨ੍ਹਾਂ ਦੇ ਘਰੇ ਭੂਤ ਪ੍ਰੇਤ ਦਾ ਵਾਸ ਹੁੰਦਾ, ਮੰਨਦੇ ਆ ਕਿ ਉੱਥੋਂ ਇਹ ਜਿਹੜਾ ਲੋਕ ਆ ਇੱਥੇ ਆ ਕੇ ਭਗਤੇ ਭਾਈ ਪਿੰਡ ਜਿਹੜਾ ਆ ਕੇ ਨਾ, ਤੇ ਉਹ ਗੁਰਮੁਖ ਪਿਆਰਿਓ ਉਹ ਲੈ ਜਾਂਦੇ ਇੱਥੋਂ ਜਲ ਖੂਹ ਦਾ ਤੇ ਛਿੱਟਾ ਦਿੰਦੇ ਆ ਘਰ ਵਿੱਚ। ਉਹਨਾਂ ਦਾ ਮੰਨਣਾ ਵੀ ਸਾਡੇ ਫਿਰ ਇਹ ਭੂਤ ਪ੍ਰੇਤ ਭੱਜ ਜਾਂਦੇ ਆ। ਤਾਂ ਥੋੜ੍ਹੇ ਪਿੰਡ ਦਾ ਇਹ ਸੰਗਤ ਦਾ ਕਹਿਣਾ ਵੀ ਇਹ ਚੀਜ਼ਾਂ ਹੁੰਦੀਆਂ ਨੇ। ਤਾਂ ਗੁਰਮੁਖ ਪਿਆਰਿਓ, ਕੁਝ ਚੀਜ਼ਾਂ ਜਦੋਂ ਆਪਾਂ ਜਾਂਦੇ ਹਾਂ, ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਜਾ ਕੇ ਵੀ ਹਾਂ ਇਹ ਸੱਚ ਆ। ਇਹ ਜਿਹੜਾ ਭਗਤਾ ਭਾਈ ਆ, ਇਹ ਪਿੰਡ ਜ਼ਿਲ੍ਹਾ ਮੋਗਾ ਦੇ ਬਾਘਾ ਪੁਰਾਣਾ ਸ਼ਹਿਰ ਵਿੱਚ ਮੇਨ ਚੌਂਕ ਵਿੱਚ ਨਿਹਾਲ ਸਿੰਘ ਵਾਲਾ ਰੋਡ ਤੇ ਇੱਕ ਸੜਕ ਜਾਂਦੀ ਆ, ਲਗਭਗ 15-20 ਕਿਲੋਮੀਟਰ ਤੇ ਭਾਈ ਭਗਤਾ ਪਿੰਡ, ਉਹਦੇ ਵਿੱਚ ਭੂਤਾਂ ਵਾਲਾ ਖੂਹ ਬਣਿਆ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਗੁਰਮੁਖ ਪਿਆਰਿਓ, ਇਹ ਬਠਿੰਡੇ ਜ਼ਿਲ੍ਹੇ ਵਿੱਚ ਹੈ। ਤਾਂ ਇਹ ਸਾਰਾ ਮੈਂ ਆਪ ਜੀ ਨੂੰ ਪਤਾ ਵੀ ਦੱਸ ਦਿੱਤਾ। ਜੇ ਆਪ ਜੀ ਨੇ ਜਾ ਕੇ ਦਰਸ਼ਨ ਕਰਨੇ ਆ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਜੀ ਦੇ, ਗੁਰਦੁਆਰਾ ਮਹਿਲ ਸਾਹਿਬ ਤੇ ਉੱਥੋਂ ਭਾਈ ਭਗਤਾ ਜੀ ਦੇ ਭੂਤਾਂ ਵਾਲਾ ਖੂਹ, ਉਹ ਵੀ ਦੇਖਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ। ਤਾਂ ਇਸ ਤਰ੍ਹਾਂ ਭਾਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਦੀ ਭਾਈ ਵਹਿਲੋ ਜੀ ਦੀ ਵੰਸ਼ ਨਾਲ ਪ੍ਰੇਮ ਕੀਤਾ, ਕਿਉਂਕਿ ਇਹ ਪ੍ਰੇਮ ਗੁਰੂ ਅਰਜਨ ਦੇਵ ਜੀ ਤੋਂ ਨਿਭਿਆ ਆ ਰਿਹਾ।
ਭਾਈ ਬਹਿਲੋਂ ਸਭ ਤੋਂ ਪਹਿਲੋਂ। ਗੁਰਮੁਖ ਪਿਆਰਿਓ, ਤਾਂ ਇਹ ਧੰਨ ਆ ਕਮਾਈ ਵਾਲੇ ਮਹਾਂਪੁਰਖ ਜਿਨ੍ਹਾਂ ਨੇ ਗੁਰੂ ਕੇ ਸਰੋਵਰ ਵਿੱਚ ਸੇਵਾ ਕੀਤੀ ਆ। ਅੱਜ ਦੇ ਦੀਵਾਨ 'ਚ ਇੰਨੀਆਂ ਹੀ ਬੇਨਤੀਆਂ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵੋ ਕਮ ਹੈ। ਗੁਰਮੁਖ ਪਿਆਰਿਓ, ਆਓ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਆਪਾਂ ਸਿੰਘ ਸਜੀਏ। ਇਹੀ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ। ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਆਵਾਜ਼ਾਂ ਮਾਰ ਰਹੇ ਆ, ਆਓ ਜੀ ਸਾਰੇ ਅਨੰਦਪੁਰ ਸਾਹਿਬ ਦੇ ਰਾਹ ਚੱਲੀਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਨਿਤਨੇਮੀ ਬਣੀਏ, ਗੁਰਬਾਣੀ ਕੰਠ ਕਰੀਏ, ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਇਸੇ 'ਚ ਹੀ ਸਾਡਾ ਭਲਾ। ਤੁਸੀਂ ਸਾਰਿਆਂ ਨੇ ਇਤਿਹਾਸ ਨੂੰ ਬੜੇ ਹੀ ਤਹੱਮਲ ਪ੍ਰੇਮ ਦੇ ਨਾਲ ਇਹ ਸੁਣਿਆ ਹੈ। ਮੇਰੇ ਤੋਂ ਇਤਿਹਾਸ ਸੁਣਾਉਂਦਿਆਂ ਜੇ ਕੋਈ ਊਣਤਾਈ ਰਹਿ ਗਈ ਹੋਵੇ, ਅਣਜਾਣ ਬੱਚਾ ਜਾਣ ਕੇ ਮਾਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।